ਸ਼ਰਾਬ ਦੀ ਵਿਕਰੀ ਅਤੇ ਵੰਡ ਤੇ ਸ਼ਿਕੰਜਾ ਕੱਸਣ ਦੇ ਲਈ ਦੱਸਦੇ ਕਿ ਛਾਉਣੀ ਮੁਹੱਲਾ, ਘੰਟਾਘਰ, ਦਰੇਸੀ ਅਤੇ ਰੇਲਵੇ ਸਟੇਸ਼ਨ ਖੇਤਰਾਂ ਦੇ ਵਿੱਚ ਇੱਕ ਵਿਸ਼ੇਸ਼ ਚੈਕਿੰਗ ਮੁਹਿੰਮ ਚਲਾਈ। ਇਹ ਕਾਰਵਾਈ ਡਿਪਟੀ ਕਮਿਸ਼ਨਰ ਆਬਕਾਰੀ ਪਟਿਆਲਾ ਰੇਂਜ ਤਰਸੇਮ ਚੰਦ ਅਤੇ ਸਹਾਇਕ ਕਮਿਸ਼ਨਰ ਆਬਕਾਰੀ ਡਾਕਟਰ ਸ਼ਿਵਾਨੀ ਗੁਪਤਾ ਦੀ ਅਗਵਾਈ ਦੇ ਵਿੱਚ ਜਿਹੜਾ ਹੈ ਕੀਤੀ ਗਈ ਹੈ। ਗੈਰ ਕਾਨੂੰਨੀ ਗਤੀਵਿਧੀਆਂ ਨੂੰ ਰੋਕਣ ਦੇ ਲਈ ਅਧਿਕਾਰੀਆਂ ਦੇ ਦੁਆਰਾ ਵਾਰ-ਵਾਰ ਅਪਰਾਧ ਕਰਨ ਵਾਲਿਆਂ ਤੇ ਲਗਾਤਾਰ ਨਿਗਰਾਨੀ ਰੱਖੀ ਜਾ ਰਹੀ ਹੈ।
ਇਹ ਨਾ ਜੀ ਪੰਜਾਬ ਸਰਕਾਰ ਵੱਲੋਂ ਜਿਹੜੇ ਸ਼ਰਾਰਤੀ ਅਨਸਰ ਗਲਤ ਸ਼ਰਾਬ, ਨਕਲੀ ਸ਼ਰਾਬ ਵੇਚਦੇ ਨੇ, ਉਹਨਾਂ ਦੇ ਅਗੇਂਸਟ ਇੱਕ ਮੁਹਿੰਮ ਛੇੜੀ ਗਈ ਹੈ, ਜਿਹਦੇ ਤਹਿਤ ਅੱਜ ਸਾਡੇ ਲੁਧਿਆਣਾ ਈਸਟ ਰੇਂਜ ਦੇ ਮੈਂ ਏਟੀਓ ਅਸ਼ੋਕ ਕੁਮਾਰ, ਮੇਰੇ ਸਾਰੇ ਇੰਸਪੈਕਟਰ ਸਾਹਿਬ ਤੇ ਲੋਕਲ ਥਾਣੇ ਤੋਂ ਐਸਐਚਓ ਸਾਡੇ ਹਰਪ੍ਰੀਤ ਸਿੰਘ ਜੀ ਜੇਲ ਸਾਹਿਬ ਤੇ ਅਸੀਂ ਇਹ ਛਾਉਣੀ ਮਹੱਲੇ ਦਾ ਇਲਾਕਾ, ਇੱਥੇ ਇੱਕ ਫਲੈਗ ਮਾਰਚ ਵੀ ਕੱਢਿਆ ਕਿ ਲੋਕਾਂ ਨੂੰ ਜਾਗਰੂਕ ਕੀਤਾ ਕਿ ਜਿਹੜੇ ਬੰਦੇ ਗਲਤ ਸ਼ਰਾਬ ਦੀ ਵਿਕਰੀ ਕਰਦੇ ਨੇ, ਉਹਨਾਂ ਤੋਂ ਜਾਨ ਮਾਲ ਦਾ ਖਤਰਾ, ਕਿਉਂਕਿ ਇੱਕ ਲੇਟੈਸਟ ਇੰਸੀਡੈਂਟ ਜੋ ਅੰਮ੍ਰਿਤਸਰ ਜ਼ਿਲ੍ਹੇ 'ਚ ਮਜੀਠਾ ਵਿੱਚ ਹੋਇਆ ਕਿ ਉਹ ਨਕਲੀ ਸ਼ਰਾਬ ਵੇਚਦੇ ਸੀ, ਕਈ ਬੇਕਸੂਰ ਲੋਕਾਂ ਦੀਆਂ ਜਾਨਾਂ ਗਈਆਂ ਨੇ। ਤੇ ਪੰਜਾਬ ਸਰਕਾਰ ਦੀ ਇਹ ਮੁਹਿੰਮ ਹੈ ਕਿ ਇਸ ਤਰ੍ਹਾਂ ਦੀ ਦੁਰਘਟਨਾ ਲੁਧਿਆਣਾ ਵਿੱਚ ਨਾ ਵਾਪਰੇ। ਉਹਦੇ ਲਈ ਇੱਕ ਜਾਗਰੂਕਤਾ ਮੁਹਿੰਮ, ਫਲੈਗ ਮਾਰਚ ਕੱਢਿਆ ਗਿਆ ਹੈ। ਪਲੱਸ ਜਿਹੜੇ ਲੋਕਾਂ ਦੀ ਇੱਥੋਂ ਸ਼ਿਕਾਇਤਾਂ ਆ ਰਹੀਆਂ ਸੀ ਕਿ ਇਸ ਮੁਹੱਲੇ 'ਚ ਕਰਦੇ ਨੇ, ਉਹਨਾਂ ਦੇ ਘਰੇ ਰੇਡ ਵੀ ਕੀਤੀ ਗਈ ਹੈ। ਇਹ ਮੁਹਿੰਮ ਹੈ ਜਿਹੜੀ ਕੰਟੀਨਿਊ ਰਹੂਗੀ ਤੇ ਅਸੀਂ ਸਾਡੇ ਮੀਡੀਆ ਦੇ ਰਾਹੀਂ ਆਮ ਜਨਤਾ ਨੂੰ ਅਪੀਲ ਵੀ ਕਰਦੇ ਹਾਂ ਕਿ ਅਗਰ ਕੋਈ ਸ਼ਰਾਰਤੀ ਅਨਸਰ ਨਕਲੀ ਦਾਰੂ ਜਾਂ ਠੇਕੇ ਤੋਂ ਇਲਾਵਾ ਆ ਕੇ ਦਾਰੂ ਵੇਚਦਾ ਹੈ, ਉਹਦੇ ਸੰਬੰਧੀ ਸਾਨੂੰ ਇੰਟੀਮੇਟ ਕਰੋ, ਅਸੀਂ ਉਹਦੇ ਵਿਰੁੱਧ ਜਿਹੜੀ ਕਾਰਵਾਈ ਕਰਾਂਗੇ। ਜੇ ਸਾਡੇ ਕੋਲ ਨਹੀਂ ਅਪਰੋਚ ਕਰਦਾ ਤਾਂ ਲੋਕਲ ਥਾਣੇ 'ਚ ਦੱਸੋ, ਅਸੀਂ ਮਿਲ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਾਂਗੇ। ਪਰ ਇਹ ਮੁਹਿੰਮ ਲਗਾਤਾਰ ਜਾਰੀ ਰਹੇਗੀ।
ਕਿਹੜੀ ਕਿਹੜੀ ਜਗ੍ਹਾ ਤੇ ਫਲੈਗ ਮਾਰਚ ਕੱਢਿਆ ਤੇ ਰੇਡ?
ਇਹ ਜੀ ਇਸ ਟਾਈਮ ਛਾਉਣੀ ਮਹੱਲਾ ਹੈ, ਘਾਟੀ ਮਹੱਲਾ ਤੇ ਰੇਲਵੇ ਸਟੇਸ਼ਨ ਦਾ ਏਰੀਆ, ਇਹ ਸਾਰੇ ਏਰੀਆ ਕਵਰ ਕਰ ਰਿਹਾ ਹੈ, ਕਿਉਂਕਿ ਸ਼ਹਿਰ ਦਾ ਇੰਟੀਰੀਅਰ ਏਰੀਆ ਕਾਫੀ ਕੰਜਸਟਡ ਏਰੀਆ, ਇੱਥੋਂ ਸੰਭਾਵਨਾਵਾਂ ਵੱਧ ਹੁੰਦੀਆਂ ਨੇ ਕਿ ਨਕਲੀ ਸ਼ਰਾਬ ਵਿਕਰੀ ਦੀ, ਕਿਉਂਕਿ ਇੱਥੇ ਸਲਮ ਏਰੀਆ ਤੇ ਗਰੀਬ ਜਨਤਾ ਇੱਥੇ ਜ਼ਿਆਦਾ ਰਹਿੰਦੀ ਹੈ। ਸਾਡਾ ਫੋਕਸ ਇਸ ਏਰੀਆ ਤੇ ਪਹਿਲਾਂ ਕੀਤਾ ਗਿਆ।
ਮਾਨਯੋਗ ਸੀਐਮ ਸਾਹਿਬ, ਡੀਜੀ ਸਾਹਿਬ ਅਤੇ ਸੀਪੀ ਸਾਹਿਬ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜੇ ਯੁੱਧ ਨਸ਼ਾ ਵਿਰੁੱਧ ਅਸੀਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ, ਜੋ ਅੱਜ ਐਕਸਾਈਜ਼ ਡਿਪਾਰਟਮੈਂਟ ਦੇ ਨਾਲ, ਈਟੀਓ ਸਾਹਿਬ ਦੇ ਨਾਲ ਮਿਲ ਕੇ ਅਸੀਂ ਛਾਉਣੀ ਮੁਹੱਲੇ ਤੇ ਹੋਰ ਕਈ ਥਾਵਾਂ ਦੇ ਵਿੱਚ ਰੇਡ ਕੀਤੀ ਹੈਗੀ ਹੈ, ਫਲੈਗ ਮਾਰਚ ਵੀ ਕੱਢੇ ਕਿ ਤਾਂ ਕਿ ਜਿਹੜੇ ਜਿਹੜੇ ਹੈਗੇ ਨੇ ਸ਼ਰਾਰਤੀ ਅਨਸਰ ਹੈਗੇ ਨੇ, ਉਹਨਾਂ ਨੂੰ ਅਸੀਂ ਉਹਨਾਂ ਤੇ ਠੱਲ ਪਾਈ ਜਾ ਸਕੇ। ਤੇ ਏਰੀਆ ਦੇ ਵਿੱਚ ਜਿਹੜੀ ਵੱਖ-ਵੱਖ ਥਾਵਾਂ ਤੋਂ ਕਿਤੇ ਕੰਪਲੇਂਟ ਆ ਰਹੀ ਸੀਗੀ, ਉਹਨਾਂ ਦੇ ਉੱਤੇ ਵੀ ਅਸੀਂ ਅੱਜ ਰੇਡ ਕੀਤੀ ਹੈਗੀ ਹੈ। ਹਾਂਜੀ, ਬਿਲਕੁਲ ਸਰਪ੍ਰਾਈਜ਼ ਰੇਡ ਸੀਗੀ। ਸਿਰਫ ਇਹ ਦੋ ਸਾਡੇ ਆਫੀਸਰ ਨੂੰ ਪਤਾ ਹੈਗਾ, ਹੋਰ ਕਿਸੇ ਨੂੰ ਨਹੀਂ।
ਬਰਾਮਦ ਹੋਇਆ ਗਿਆ?
ਨਹੀਂ, ਹਜੇ ਅਸੀਂ ਕੰਟੀਨਿਊ ਕਰ ਰਹੇ ਹਾਂ ਜੀ। ਜੋ ਬਰਾਮਦਗੀ ਹੋਊਗੀ, ਅਸੀਂ ਮੀਡੀਆ ਦੇ ਥਰੂ ਹੀ ਦੱਸਾਂਗੇ।
ਕਿਹੜੀ ਕਿਹੜੀ ਜਗ੍ਹਾ ਤੇ?
ਫਿਲਹਾਲ ਅਸੀਂ ਛਾਉਣੀ ਮਹੱਲੇ ਹੈਗੇ ਹਾਂ ਜੀ। ਇਸ ਤੋਂ ਬਾਅਦ ਅਸੀਂ ਹੋਰ ਘਾਟੀ ਮਹੱਲਾ ਐਂਡ ਰੇਲਵੇ ਸਟੇਸ਼ਨ ਵਾਲੇ ਪਾਸੇ ਵੀ ਅਸੀਂ ਕਰ ਰਹੇ ਹਾਂ।
ਲੋਕਾਂ ਨੂੰ ਕੀ ਅਵੇਅਰ ਕਰਨਾ ਚਾਹੀਦਾ?
ਲੋਕਾਂ ਨੂੰ ਅਸੀਂ ਮੀਡੀਆ ਦੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ ਹੈਗਾ, ਜਿਹੜਾ ਗੈਰ ਕਾਨੂੰਨੀ ਸ਼ਰਾਬ ਦਾ ਜਾਂ ਹੋਰ ਕੋਈ ਐਂਟੀ ਦਾ ਕੰਮ ਕਰਦਾ ਹੈਗਾ, ਉਹਦੀ ਜਿਹੜੀ ਹੈਗੀ ਹੈ ਰਿਪੋਰਟ ਸਾਨੂੰ ਦਿੱਤੀ ਜਾਵੇ ਤਾਂ ਕਿ।